ਦੋਸਤੋ, ਅਮਰੀਕਾ ਤੋਂ ਜੋ 73 ਸਾਲਾਂ ਦੀ ਬਜ਼ੁਰਗ ਮਾਤਾ Harjit Kaur ਨਾਲ ਹੋਏ ਵਤੀਰੇ ਦਾ ਮਾਮਲਾ ਸਾਹਮਣੇ ਆਇਆ ਹੈ, ਉਸਨੇ ਮੇਰੇ ਦਿਮਾਗ ਵਿੱਚ ਤਮਾਮ ਸਵਾਲ ਖੜੇ ਕਰ ਦਿੱਤੇ ਨੇ ਕਿ ਸਾਡੇ ਜੋ ਜਾਣਨ ਵਾਲੇ ਇਹਨਾਂ ਮੁਲਕਾਂ ਵਿੱਚ ਰਹਿ ਕੇ ਇਹਨਾਂ ਮੁਲਕਾਂ ਦੀ ਬਹੁਤ ਵਡਿਆਈ ਕਰਦੇ ਨੇ, ਕੀ ਉਹਨਾਂ ਦੀਆਂ ਗੱਲਾਂ ਵਾਕਈ ਠੀਕ ਨੇ ਜਾਂ ਫਿਰ ਫੋਕੀਆਂ ਫੜਾਂ ਹੀ ਹੁੰਦੀਆਂ ਨੇ? ਕਿਉਂਕਿ ਅਮਰੀਕਾ ਵਿੱਚ ਤਾਂ ਇਸ ਬੇਕਸੂਰ ਮਾਤਾ ਨੂੰ ਹਿਰਾਸਤ ਵਿੱਚ ਲੈਣ ਤੋਂ ਬਾਅਦ ਨਾ ਤਾਂ ਬੈਠਣ ਲਈ ਕੁਰਸੀ ਦਿੱਤੀ ਗਈ ਤੇ ਨਾ ਹੀ ਸੌਣ ਲਈ ਬੈੱਡ ਦਿੱਤਾ ਗਿਆ। 73 ਵਰ੍ਹਿਆਂ ਦੀ ਬਜ਼ੁਰਗ ਮਾਤਾ Harjit Kaur ਨੂੰ ਜ਼ਮੀਨ ਤੇ ਹੀ ਸੌਣਾ ਪਿਆ ਤੇ ਇਹਨਾਂ ਦੇ ਘਰ ਵਾਲਿਆਂ ਨੂੰ ਵੀ ਇਹਨਾਂ ਨਾਲ ਬੜੀ ਹੀ ਮੁਸ਼ਕਲ ਨਾਲ ਮਿਲਣ ਦਿੱਤਾ ਗਿਆ। 33 ਸਾਲਾਂ ਤੋਂ ਅਮਰੀਕਾ ਰਹਿ ਰਹੀ Harjit Kaur ਨੂੰ ਹੁਣ ਬੇੜੀਆਂ ਵਿੱਚ, ਯਾਨੀ ਕਿ ਹੱਥਾਂ ਤੇ ਪੈਰਾਂ ਵਿੱਚ ਸੰਗਲ ਪਾ ਕੇ India Deport ਕਰ ਦਿੱਤਾ ਗਿਆ ਹੈ। ਦਰਅਸਲ ਕੁਝ ਦਿਨ ਪਹਿਲਾਂ ਉਹਨਾਂ ਨੂੰ US Immigration and Customs Enforcement ਯਾਨੀ ਕਿ ICE ਨੇ ਹਿਰਾਸਤ ਵਿੱਚ ਲਿਆ ਸੀ। ਉਹਨਾਂ ਉੱਤੇ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਵਿੱਚ ਰਹਿਣ ਦਾ ਦੋਸ਼ ਲਗਾਇਆ ਗਿਆ ਸੀ। ਇਸ ਤੋਂ ਬਾਅਦ ਭਾਰਤੀ ਅਤੇ ਅਮਰੀਕੀ ਮੂਲ ਦੇ ਲੋਕਾਂ ਨੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਵੀ ਕੀਤੇ। ਮਾਤਾ Harjit Kaur ਨੂੰ ਈਸਟ ਬੇ ਵਿੱਚ ਰੂਟੀਨ ਚੈੱਕ ਇਨ ਦੇ ਦੌਰਾਨ ਹਿਰਾਸਤ ਵਿੱਚ ਲਿਆ ਗਿਆ ਸੀ। ਪਰਿਵਾਰ ਅਤੇ ਕਮਿਊਨਿਟੀ ਦਾ ਕਹਿਣਾ ਸੀ ਕਿ ਉਹ 3 ਦਹਾਕਿਆਂ ਤੋਂ ਅਮਰੀਕਾ ਵਿੱਚ ਰਹਿ ਰਹੇ ਨੇ ਤੇ ਉਹਨਾਂ ਦਾ ਕੋਈ ਅਪਰਾਧਿਕ ਰਿਕਾਰਡ ਵੀ ਨਹੀਂ ਹੈ। 2012 ਯਾਨੀ ਕਿ 13 ਸਾਲ ਪਹਿਲਾਂ ਉਹਨਾਂ ਦੀ ਅਸਾਈਲਮ ਦੀ ਜੋ ਐਪਲੀਕੇਸ਼ਨ ਸੀ, ਉਹ ਵੀ ਰਿਜੈਕਟ ਕਰ ਦਿੱਤੀ ਗਈ ਸੀ। ਇਸ ਤੋਂ ਬਾਅਦ ਵੀ ਉਹ ਰੈਗੂਲਰ ਤੌਰ ਤੇ ਹਰ 6 ਮਹੀਨੇ ਵਿੱਚ ICE ਨੂੰ ਰਿਪੋਰਟ ਕਰਦੇ ਰਹੇ ਨੇ। ਉਹਨਾਂ ਦੀ ਉਮਰ ਅਤੇ ਨਾਜ਼ੁਕ ਸਿਹਤ ਨੂੰ ਵੇਖਦਿਆਂ ਹੋਇਆਂ ਕਮਿਊਨਿਟੀ ਨੇ ਉਹਨਾਂ ਦੀ ਰਿਹਾਈ ਦੀ ਮੰਗ ਵੀ ਕੀਤੀ, ਪਰ ਹੁਣ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ Harjit Kaur ਹੋਰਾਂ ਦਾ ਕੋਈ ਵੀ ਡਾਕੂਮੈਂਟੇਸ਼ਨ ਨਹੀਂ ਕੀਤਾ ਗਿਆ ਸੀ, ਯਾਨੀ ਉਹਨਾਂ ਕੋਲ ਅਮਰੀਕਾ ਵਿੱਚ ਰਹਿਣ ਲਈ ਜ਼ਰੂਰੀ ਕਾਗਜ਼ਾਤ ਨਹੀਂ ਸਨ। 1992 ਵਿੱਚ ਉਹ ਆਪਣੇ ਦੋ ਬੇਟਿਆਂ ਦੀ ਮਾਂ ਦੇ ਤੌਰ ਤੇ ਭਾਰਤ ਤੋਂ ਅਮਰੀਕਾ ਗਏ ਸੀ। ਉਹਨਾਂ ਦੀ ਨੂੰਹ ਮਨਜੀਤ ਕੌਰ ਨੇ ਕਿਹਾ ਕਿ ਉਹਨਾਂ ਦਾ ਅਸਾਈਲਮ ਕੇਸ 2012 ਵਿੱਚ ਰੱਦ ਕਰ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਵੀ ਉਹ 13 ਸਾਲ ਤੋਂ ਵੀ ਵੱਧ ਸਮੇਂ ਤੱਕ ਹਰ 6 ਮਹੀਨਿਆਂ ਬਾਅਦ ਸੈਨ ਫਰਾਂਸਿਸਕੋ ਵਿੱਚ ICE ਕੋਲ ਜਾ ਕੇ ਇਮਾਨਦਾਰੀ ਨਾਲ ਰਿਪੋਰਟ ਕਰਦੇ ਰਹੇ ਨੇ। ਅਮਰੀਕਾ ਵਿੱਚ ਇਸ ਮਾਮਲੇ ਦੇ ਅਟਾਰਨੀ ਦੀਪਕ ਆਹਲੂਵਾਲੀਆ ਨੇ ਦੱਸਿਆ ਕਿ ਮਾਤਾ Harjit Kaur ਸਮੇਤ 132 ਭਾਰਤੀ ਨਾਗਰਿਕਾਂ ਨੂੰ ਜਾਰਜੀਆ ਤੋਂ ICE ਦੇ ਚਾਰਟਰਡ ਪਲੇਨ ਰਾਹੀਂ ਪਹਿਲਾਂ ਆਰਮੇਨੀਆ ਲਿਆਂਦਾ ਗਿਆ ਤੇ ਉੱਥੋਂ ਦਿੱਲੀ ਏਅਰਪੋਰਟ ਪਹੁੰਚਾ ਦਿੱਤਾ ਗਿਆ। ਦਿੱਲੀ ਏਅਰਪੋਰਟ ਤੇ ਪਰਿਵਾਰ ਅਤੇ ਜਾਣ ਪਛਾਣ ਵਾਲੇ ਉਹਨਾਂ ਨੂੰ ਲੈਣ ਲਈ ਪਹੁੰਚੇ, ਪਰ ਹੁਣ ਅਮਰੀਕਾ ਦੀ ਜੋ ਸਿੱਖ ਕਮਿਊਨਿਟੀ ਹੈ, ਉਹ ਇਸ ਫੈਸਲੇ ਨੂੰ ਲੈ ਕੇ ਬਹੁਤ ਜ਼ਿਆਦਾ ਨਿਰਾਸ਼ ਹੈ। ਅਮਰੀਕਾ ਵਿੱਚ Harjit Kaur ਹੋਰਾਂ ਨੂੰ ਭਾਰਤ ਭੇਜਣ ਤੋਂ ਰੋਕਣ ਲਈ ਪ੍ਰਦਰਸ਼ਨ ਵੀ ਕੀਤੇ ਗਏ। ਇਸ ਦੌਰਾਨ ਉਹਨਾਂ ਦੀ ਪੋਤੀ ਸੁਖਮੀਤ ਕੌਰ ਨੇ ਕਿਹਾ ਕਿ ਸਾਨੂੰ ਸਿਰਫ ਇਹ ਦੱਸਿਆ ਗਿਆ ਕਿ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ। ਸਾਨੂੰ ਪਹਿਲਾਂ ਤਾਂ ਉਹਨਾਂ ਨਾਲ ਮਿਲਣ ਵੀ ਨਹੀਂ ਦਿੱਤਾ ਗਿਆ, ਪਰ ਅਸੀਂ ਉਹਨਾਂ ਨੂੰ ਲੱਭਦੇ ਰਹੇ ਤੇ ਜਦੋਂ ਬੜੀ ਹੀ ਮੁਸ਼ਕਲ ਨਾਲ ਉਹਨਾਂ ਨੂੰ ਮਿਲੇ ਤਾਂ ਉਹ ਰੋ ਰਹੇ ਸੀ ਅਤੇ ਮਦਦ ਦੀ ਗੁਹਾਰ ਲਾ ਰਹੇ ਸੀ।
ਜ਼ਾਹਰ ਜਿਹੀ ਗੱਲ ਹੈ ਦੋਸਤੋ ਕਿ 73 ਸਾਲਾਂ ਦੀ ਬਜ਼ੁਰਗ ਔਰਤ ਹੋਰ ਕੀ ਕਰ ਸਕਦੀ ਸੀ?
They just told me, "We're detaining your grandmother," and didn't give me any other information, didn't let me see her. And after that, we didn't hear from her for hours and hours. And then when we did hear from her, she was just crying and begging us for help.
She was a mess when she called us, and we just waited until we heard something from her. We were just shocked, devastated.
ਸਾਨੂੰ ਇਹ ਵੀ ਜਾਣਕਾਰੀ ਮਿਲੀ ਹੈ ਕਿ ਮਾਤਾ Harjit Kaur ਅਮਰੀਕਾ ਵਿੱਚ ਟੇਲਰ ਦੇ ਤੌਰ ਤੇ ਕੰਮ ਕਰਦੇ ਰਹੇ ਨੇ ਤੇ ਉਹਨਾਂ ਨੇ ਆਪਣੇ ਪਰਿਵਾਰ ਦਾ ਭਰਪੂਰ ਸਾਥ ਦਿੱਤਾ। ਖੈਰ, ਮਾਤਾ Harjit Kaur ਦੀ ਕਹਾਣੀ ਸੁਣੀਏ ਤਾਂ ਇਹ ਵੀ ਲੱਗਦਾ ਹੈ ਕਿ ਕਾਫੀ ਸਾਲਾਂ ਤੱਕ ਅਮਰੀਕਾ ਦਾ ਸਿਸਟਮ ਉਹਨਾਂ ਦਾ ਸਾਥ ਵੀ ਦਿੰਦਾ ਰਿਹਾ ਹੈ, ਪਰ ਜਦੋਂ ਦਾ ਸਨਕੀ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਪਾਵਰ ਵਿੱਚ ਆਇਆ ਹੈ ਤਾਂ ਹੁਣ ਇਸ ਤਰ੍ਹਾਂ ਦੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਨਾਲ ਇਹ ਸਾਫ਼ ਹੋ ਜਾਂਦਾ ਹੈ ਕਿ ਕਿਸੇ ਵੀ ਮੁਲਕ ਦਾ ਸਿਸਟਮ ਪੂਰੀ ਤਰ੍ਹਾਂ ਨਾਲ ਉੱਥੋਂ ਦੀ ਸਰਕਾਰ ਜਾਂ ਫਿਰ ਸੁਪਰੀਮ ਲੀਡਰ ਉੱਤੇ ਹੀ ਨਿਰਭਰ ਕਰਦਾ ਹੈ। ਸੰਵਿਧਾਨ ਜਾਂ ਫਿਰ ਮਨੁੱਖੀ ਹੱਕਾਂ ਦੀਆਂ ਜੋ ਗੱਲਾਂ ਨੇ, ਉਹ ਸਿਰਫ ਸਿਧਾਂਤਕ ਤੌਰ ਉੱਤੇ ਹੀ ਕਾਗਜ਼ਾਂ ਵਿੱਚ ਲਿਖੀਆਂ ਰਹਿ ਜਾਂਦੀਆਂ ਨੇ।